ਰੁਪਿੰਦਰ ਕੌਰ ਤੇ ਉਸਦੇ ਆਸ਼ਕ ਨੇ ਪੁਲਿਸ ਦੀ ਸੇਵਾ ਤੋਂ ਬਾਅਦ ਉਗਲੇ ਰਾਜ। ਕਿਵੇਂ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਤਸਵੀਰਾਂ ਤੁਹਾਡੀ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਹੁਣ ਇਹ ਆਸ਼ਕ ਤੇ ਮਸ਼ੂਕ ਦਾ ਜੋੜਾ ਆਪਣੇ ਪੈਰਾਂ ਤੇ ਵੀ ਤੁਰ ਨਹੀਂ ਪਾ ਰਿਹਾ। ਲੱਗਦਾ ਇੰਜ ਹੈ ਕਿ ਪੁਲਿਸ ਨੇ ਚੰਗੀ ਖਾਤਰਦਾਰੀ ਕੀਤੀ ਹੈ। ਪੂਰਾ ਮਾਜ਼ਰਾ ਕੀ ਹੈ, ਕੀ ਹੋਇਆ, ਆਖਰਕਾਰ ਕਿਵੇਂ ਗੁਰਵਿੰਦਰ ਸਿੰਘ ਨੂੰ ਰੁਪਿੰਦਰ ਤੇ ਉਸਦੇ ਆਸ਼ਕ ਨੇ ਮੌਤ ਦੇ ਘਾਟ ਉਤਾਰਿਆ, ਇਸ ਨੂੰ ਲੈ ਕੇ ਬਹੁਤ ਦਿਲਚਸਪ ਤੇ ਰੂਹ ਕੰਬਾਉਣ ਵਾਲੀ ਜਾਣਕਾਰੀ ਆ ਰਹੀ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਗਲੋਬਲ ਸਟੂਡੀਓ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ। ਕੀ ਹੋਇਆ ਉਸ ਰਾਤ ਜਿਸ ਰਾਤ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਇਸ ਨੂੰ ਲੈ ਕੇ ਅਹਿਮ ਖੁਲਾਸੇ ਹੋਏ ਨੇ। ਮੀਡੀਆ ਰਿਪੋਰਟਾਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਕਿਵੇਂ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਰੁਪਿੰਦਰ ਕੌਰ ਤੇ ਉਸਦੇ ਆਸ਼ਿਕ ਨੇ ਮਿਲ ਕੇ ਗੁਰਵਿੰਦਰ ਸਿੰਘ ਨੂੰ ਇਸ ਫਾਨੀ ਦੁਨੀਆ ਤੋਂ ਤੋਰ ਦਿੱਤਾ। ਕਿਵੇਂ ਇੱਕ ਵਿਆਹ ਜਿਹੜਾ ਉਹ ਇਸ ਦਰਦਨਾਕ ਅੰਤ ਦੇ ਨਾਲ ਸਮਾਪਤ ਹੋਇਆ, ਕਿਵੇਂ ਇਸ਼ਕ ਦੀਆਂ ਪੀਂਘਾਂ ਦੇ ਚੱਕਰ ਦੇ ਵਿੱਚ ਰੁਪਿੰਦਰ ਕੌਰ ਜਿਹੜੀ ਹੈ ਉਹ ਇੰਨੇ ਲੰਬੇ ਤੇ ਉੱਚੇ ਹੁਲਾਰੇ ਲੈਣ ਲੱਗੀ ਕਿ ਉਸਨੇ ਆਪਣੀਆਂ ਕਦਰਾਂ ਕੀਮਤਾਂ, ਇਨਸਾਨੀ ਕਦਰਾਂ ਕੀਮਤਾਂ ਦੀ ਵੀ ਪਰਵਾਹ ਨਹੀਂ ਕੀਤੀ। ਮਾਮਲਾ ਇਹ ਹੈ, ਜੋ ਗੱਲ ਪੁਲਿਸ ਦੇ ਜਾਂਚ ਦੇ ਦੌਰਾਨ ਸਾਹਮਣੇ ਆਈ ਹੈ ਉਹਦੇ ਬਾਰੇ ਤੁਹਾਨੂੰ ਦੱਸ ਦਿਆਂ। ਦਰਅਸਲ ਜਿਸ ਰਾਤ ਗੁਰਵਿੰਦਰ ਦਾ ਕਤਲ ਹੋਇਆ, ਉਸ ਰਾਤ ਗੁਰਵਿੰਦਰ ਨੂੰ ਪਹਿਲਾਂ ਜ਼ਹਿਰ ਦਿੱਤੀ ਗਈ। ਜ਼ਹਿਰ ਦੇਣ ਤੋਂ ਬਾਅਦ ਗੁਰਵਿੰਦਰ ਨੇ ਨੂੰ ਉਸ ਜ਼ਹਿਰ ਦਾ ਕੋਈ ਅਸਰ ਨਹੀਂ ਹੋਇਆ, ਉਹ ਚੰਗਾ ਭਲਾ ਸੀ ਜਾਂ ਉਸ ਜ਼ਹਿਰ ਦਾ ਅਸਰ ਕੁਝ ਸਮੇਂ ਬਾਅਦ ਹੋਣਾ ਸੀ। ਤਾਂ ਜਦੋਂ ਇਹਨਾਂ ਨੇ ਵੇਖਿਆ ਕਿ ਗੁਰਵਿੰਦਰ ਨੂੰ ਤਾਂ ਕੁਝ ਹੋਇਆ ਹੀ ਨਹੀਂ, ਇਹ ਤਾਂ ਮੁੰਡਾ ਚੰਗਾ ਭਲਾ ਤੁਰਿਆ ਫਿਰਦਾ, ਤਾਂ ਇਸ ਜੋੜੇ ਨੇ, ਇਸ ਆਸ਼ਕ ਤੇ ਮਸ਼ੂਕ ਦੇ ਜੋੜੇ ਨੇ ਆਪਣਾ ਬੀ ਪਲਾਨ ਪਲਾਨ ਹੈ ਜਿਹੜਾ ਦੂਜਾ ਪਲਾਨ ਹੈ ਉੱਤੇ ਕੰਮ ਸ਼ੁਰੂ ਕਰ ਦਿੱਤਾ। ਇਸੇ ਦਰਮਿਆਨ ਰੁਪਿੰਦਰ ਨੇ ਆਪਣੇ ਆਸ਼ਕ ਨੂੰ ਆਪਣੇ ਸਹੁਰਿਆਂ ਦੇ ਘਰ ਸੱਦਿਆ। ਇਹ ਦੋਵੇਂ ਜਾਣੇ ਕੋਠੇ ਤੇ ਖਲੋ ਕੇ ਕੁਝ ਘੁਸਰ ਮੁਸਰ ਕਰ ਰਹੇ ਸੀ ਤਾਂ ਅਚਾਨਕ ਗੁਰਵਿੰਦਰ ਉੱਥੇ ਆ ਜਾਂਦਾ ਹੈ। ਗੱਲ ਵੱਧ ਜਾਂਦੀ ਹੈ। ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਕਿਸੇ ਦੀ ਪਤਨੀ ਦੇ ਨਾਲ ਕੋਈ ਗੈਰ ਮਰਦ ਖੜਾ ਹੋਵੇਗਾ, ਸਾਡੇ ਸਮਾਜ ਦੇ ਅੰਦਰ ਉਸ ਨੂੰ ਤਾਂ ਫਿਰ ਦੂਜੇ ਤਰੀਕੇ ਨਾਲ ਹੀ ਲਿਆ ਜਾਂਦਾ ਹੈ। ਤਾਂ ਗੁਰਵਿੰਦਰ ਜਿਹੜੀ ਹੈ, ਮਾਫ ਕਰਨਾ, ਗੁਰਵਿੰਦਰ ਜਿਹੜਾ ਹੈ ਉਹ ਆਉਂਦਾ, ਉੱਥੇ ਉਹਨਾਂ ਦੀ ਕੁਝ ਕਹਾ ਸੁਣੀ ਹੁੰਦੀ ਹੈ ਤੇ ਇਹ ਦੋਵੇਂ ਰੱਜ ਕੇ ਗੁਰਵਿੰਦਰ ਨੂੰ ਕੁੱਟਦੇ ਆ, ਉਹਦੀ ਕੁੱਟਮਾਰ ਕਰਦੇ ਆ। ਫਿਰ ਧੱਕੇ ਦੇ ਨਾਲ ਗੁਰਵਿੰਦਰ ਦੇ ਮੂੰਹ ਦੇ ਵਿੱਚ ਜ਼ਹਿਰ ਪਾਇਆ ਜਾਂਦਾ, ਜਿਸ ਤੋਂ ਬਾਅਦ ਗੁਰਵਿੰਦਰ ਦਾ ਇਹ ਦੋਵੇਂ ਰਲ ਕੇ ਕਤਲ ਕਰ ਦਿੰਦੇ ਆ ਤੇ ਗੁਰਵਿੰਦਰ ਇਸ ਦੁਨੀਆ ਨੂੰ ਹਮੇਸ਼ਾ ਦੇ ਲਈ ਛੱਡ ਕੇ ਚਲਿਆ ਜਾਂਦਾ ਹੈ। ਇਹ ਹੈ ਕਹਾਣੀ ਇੱਥੋਂ ਤੱਕ ਦੀ।
ਉਸ ਤੋਂ ਬਾਅਦ ਇਹ ਜੋੜਾ ਬੜਾ ਸ਼ਾਤਰ ਸੀ। ਇਹਨੇ ਸੋਚਿਆ ਕਿ ਇਸ ਨੂੰ ਹੁਣ ਕਵਰ ਅਪ ਵੀ ਕਰਨਾ ਹੈ। ਕਵਰ ਅਪ ਕਿਵੇਂ ਕੀਤਾ ਜਾਵੇ? ਤਾਂ ਰੁਪਿੰਦਰ ਤੇ ਉਸਦੇ ਆਸ਼ਿਕ ਨੇ ਰਲ ਕੇ ਜਿਹੜਾ ਲੁੱਟ ਖੋਹ ਦਾ, ਚੋਰਾਂ ਦਾ ਬਹਾਨਾ ਬਣਾਇਆ। ਉਹਨਾਂ ਨੇ ਕਿਹਾ ਕਿ ਜਿਹੜਾ ਗੁਰਵਿੰਦਰ ਨੂੰ ਚੋਰ ਕਤਲ ਕਰ ਗਏ, ਘਰ ਦਾ ਸਮਾਨ ਖਿਲਾਰ ਦਿੱਤਾ ਗਿਆ, ਜਾਣੀ ਕਿ ਇੱਥੋਂ ਤੱਕ ਕਿ ਵੀ ਹੁਣ ਪਰਿਵਾਰ ਵਾਲੇ ਕਹਿੰਦੇ ਕਿ ਭਾਈ, ਜੇ ਚੋਰ ਆਏ ਸੀ ਤਾਂ ਤੇਰੀ ਸੋਨੇ ਦੀ ਚੈਨ ਗਲ ਦੇ ਵਿੱਚ ਕਿਵੇਂ ਪਈ ਰਹਿ ਗਈ? ਜਾਣੀ ਕਿ ਇਹ ਸਾਰੀਆਂ ਚੀਜ਼ਾਂ ਸੀ ਤੇ ਐਸੀਆਂ ਇੱਕ ਛੇ ਗਲਤੀਆਂ ਜਿਹੜੀਆਂ ਪੁਲਿਸ ਜਾਂਚ ਸਾਹਮਣੇ ਆਈਆਂ, ਜਿਨ੍ਹਾਂ ਨੇ ਰੁਪਿੰਦਰ ਤੇ ਉਸਦੇ ਆਸ਼ਕ ਦਾ ਨੂੰ ਜਿਹੜਾ ਉਹ ਸਲਾਖਾਂ ਦੇ ਪਿੱਛੇ ਧੱਕਣ ਦਾ ਕੰਮ ਕੀਤਾ। ਉਹਨਾਂ ਗਲਤੀਆਂ ਨੂੰ ਜਿਹੜਾ ਉਹ ਜਿਹੜਾ ਇਹਨਾਂ ਦੋਵਾਂ ਜੋੜੇ ਨੂੰ ਫਸਾ ਦਿੱਤਾ। ਮਾਮਲਾ ਇੱਥੇ ਨਹੀਂ ਰੁਕਦਾ, ਹੁਣ ਪੁਲਿਸ ਜਾਂਚ ਦੇ ਵਿੱਚ ਅੱਗੇ ਹੋਰ ਖੁਲਾਸੇ ਹੋਣ ਦੀ ਉਮੀਦ ਵੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਗੁਰਵਿੰਦਰ ਤੇ ਰੁਪਿੰਦਰ ਦਾ ਵਿਆਹ ਹੁੰਦਾ ਹੈ। ਦੋ ਹਜ਼ਾਰ ਚੌਵੀ ਤੱਕ ਰੁਪਿੰਦਰ ਕੈਨੇਡਾ ਚਲੇ ਜਾਂਦੀ ਹੈ ਤੇ ਉੱਥੋਂ ਉਹਨੂੰ ਵਾਪਸ ਡਿਪੋਰਟ ਕਰਕੇ ਭਾਰਤ ਵਾਪਸ ਭੇਜਿਆ ਜਾਂਦਾ ਹੈ ਤੇ ਉਸੇ ਸਮੇਂ ਉਸੇ ਡਿਪੋਰਟੇਸ਼ਨ ਦੇ ਵਿੱਚ ਜਿਹੜਾ ਉਹਦਾ ਆਸ਼ਿਕ ਹੈ, ਉਹ ਵੀ ਨਾਲ ਆਉਂਦਾ ਹੈ ਤੇ ਉਸ ਆਸ਼ਿਕ ਨੂੰ ਦੇ ਨਾਲ ਇਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਇਹਨਾਂ ਦੇ ਦੋਵਾਂ ਦੇ ਨਜਾਇਜ਼ ਸਬੰਧ ਜਿਹੜੇ ਆ, ਐਕਸਟਰਾ ਮੈਰਿਟਲ ਅਫੇਅਰਸ ਜਿਹੜੇ ਆ, ਉਹ ਬਣਦੇ ਆ। ਉਸ ਤੋਂ ਬਾਅਦ ਜਿਹੜੇ ਲਗਾਤਾਰ ਚੱਲਦੇ ਆ, ਗੁਰਵਿੰਦਰ ਨੂੰ ਇਸ ਦਾ ਪਤਾ ਲੱਗ ਜਾਂਦਾ ਹੈ ਤੇ ਇਹ ਸਾਰੀ ਕਹਾਣੀ ਜਿਹੜੀ ਆ ਉਹ ਇਸ ਤਰ੍ਹਾਂ ਨਾਲ ਹੁੰਦੀ ਹੈ ਕਿ ਗੁਰਵਿੰਦਰ ਜਿਹੜਾ ਇੰਨਾ ਸੋਹਣਾ ਸੁਨੱਖਾ ਸੀ, ਚੰਗੀ ਜ਼ਮੀਨ ਜਾਇਦਾਦ ਦਾ ਮਾਲਕ ਸੀ, ਇਹ ਕੋਈ ਸ਼ੱਕ ਨਹੀਂ ਕਿ ਰੁਪਿੰਦਰ ਕੋਈ ਕੌਰ ਕੋਈ ਕੋਝੀ ਕੁੜੀ ਸੀ, ਉਹ ਵੀ ਸੋਹਣੀ ਸੁਨੱਖੀ ਸੀ, ਚੰਗੇ ਪਰਿਵਾਰ ਦੀ ਕੁੜੀ ਦੇਖਣ ਨੂੰ ਲੱਗਦੀ ਹੈ, ਪਰ ਜਦੋਂ ਇਸ਼ਕ ਦਾ ਭੂਤ ਸਿਰ ਚੜ੍ਹ ਕੇ ਬੋਲਦਾ ਹੈ ਤਾਂ ਵੱਡੇ ਵੱਡਿਆਂ ਨੂੰ ਜਿਹੜਾ ਉਹ ਬਦਲਾ ਦਿੰਦਾ ਹੈ। ਅਕਸਰ ਕੁਝ ਕਿੱਸੇ ਕਹਾਣੀਆਂ ਆਪਾਂ ਅਕਸਰ ਹੀ ਅਜਿਹੀਆਂ ਸੁਣਦੇ ਰਹਿੰਦੇ ਆ। ਇਹ ਬਹੁਤ ਹਾਈਲਾਈਟ ਮਾਮਲਾ ਹੈ। ਐਸੇ ਮਾਮਲੇ ਸਾਡੇ ਸਮਾਜ ਦੇ ਅੰਦਰ ਭਰੇ ਪਏ ਹੈ। ਖਾਸ ਕਰਕੇ ਕੈਨੇਡਾ ਪੰਜਾਬ ਦੇ ਲਈ ਕੀ ਇਹ ਬਣਦਾ ਜਾ ਰਿਹਾ ਕਿ ਨਸੂਰ ਬਣਦਾ ਜਾ ਰਿਹਾ ਹੈ ਸਾਡੇ ਰਿਸ਼ਤਿਆਂ ਨੂੰ, ਸਾਡੀਆਂ ਕਦਰਾਂ ਕੀਮਤਾਂ ਨੂੰ? ਚਲੋ, ਕਿਸੇ ਦੀ ਕਿਸੇ ਮੀਆਂ ਬੀਬੀ ਦੀ ਨਹੀਂ ਬਣਦੀ, ਮੰਨ ਲੈਂਦੇ ਆ ਕਿ ਨਹੀਂ ਬਣਦੀ, ਨਹੀਂ ਨਿਭਦੀ, ਨਿਭ ਸਕਦੀ ਹੁੰਦੀ ਕਈ ਵਾਰ, ਖਾਸ ਕਰਕੇ ਅਰੇਂਜ ਮੈਰਿਜਾਂ ਦੇ ਅੰਦਰ ਇਹ ਬਹੁਤ ਦਿੱਕਤ ਹੈ, ਹੋ ਸਕਦੀ ਹੈ। ਪਰ ਸਵਾਲ ਇਹ ਹੈ ਕਿ ਇਸ ਦੇ ਬਾਵਜੂਦ ਕੀ ਤੁਸੀਂ ਅਲੱਗ-ਅਲੱਗ ਹੋਣਾ ਚੰਗਾ ਨਹੀਂ ਹੈ? ਕਿ ਤੁਸੀਂ ਕਿਸੇ ਨੂੰ ਮਾਰ ਦੋ, ਇਹਦੇ ਨਾਲੋਂ ਤੁਹਾਨੂੰ ਅਲੱਗ-ਅਲੱਗ ਹੋ ਜਾਣਾ ਚੰਗਾ ਨਹੀਂ ਹੈ? ਕੀ ਕੈਨੇਡਾ ਨੇ ਸਾਡੇ ਸੁਸਾਇਟੀ ਨੂੰ ਇਸ ਮੁਹਾਨੇ ਤੇ ਲਿਆ ਰੱਖਿਆ ਕਿ ਜਿਹੜਾ ਸਾਡੇ ਨਵੀਂ ਉਮਰ ਦੇ ਮੁੰਡੇ ਕੁੜੀਆਂ ਨੇ ਪ੍ਰਵਾਸ ਕੀਤਾ ਤੇ ਉਹਨਾਂ ਨੇ ਉੱਥੇ ਚੰਗੀ ਕਮਾਈ ਕਰਕੇ ਵਾਪਸ ਪੈਸੇ ਭੇਜਣ ਦੀ ਥਾਂ ਜਾਂ ਉੱਥੇ ਹੀ ਸੈਟਲ ਹੋਣ ਦੀ ਥਾਂ ਜਿਹੜਾ ਉਹ ਕੁਰਾਹੇ ਵੀ ਪੈ ਗਏ, ਕਦਰਾਂ ਕੀਮਤਾਂ, ਇਨਸਾਨੀ ਕਦਰਾਂ ਕੀਮਤਾਂ ਨੂੰ ਵੀ ਚੁੱਲ੍ਹੇ 'ਚ ਪਾਤਾ? ਤਾਂ ਇਹ ਸਵਾਲ ਨੇ ਕਿ ਇੰਨੇ ਨਿਰਮੋਹੇ ਕਰ ਦਿੱਤੇ ਸਾਡੇ ਲੋਕ ਕੈਨੇਡਾ ਨੇ। ਇਹ ਇੱਕ ਵੱਡਾ ਸਵਾਲ ਹੈ ਜਿਹੜਾ ਇਸ ਘਟਨਾ ਤੋਂ ਬਾਅਦ ਵੱਡੇ ਪੱਧਰ ਤੇ ਉਪਜਦਾ ਹੋਇਆ ਨਜ਼ਰ ਆਉਂਦਾ ਹੈ।